ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Varish news24 ਤੇ ਮੈਂ ਹਾਂ ਪ੍ਰਗਟ ਸਿੰਘ। ਜਿਸ ਤਰ੍ਹਾਂ ਕਿ ਮਾਰਕੀਟ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਸ਼ਰਬਤ, ਕੋਲਡ ਡਰਿੰਕਸ ਜਾਂ ਹੋਰ ਤਰ੍ਹਾਂ ਦੇ ਕਈ ਤਰ੍ਹਾਂ ਦੇ ਸ਼ਰਬਤ ਜਾਂ ਜੂਸ ਆਏ ਹੋਏ ਨੇ, ਉੱਥੇ ਸਾਡੇ ਨਾਲ ਇੱਕ ਭੈਣ ਜੀ ਮੌਜੂਦ ਨੇ, ਜਿਨ੍ਹਾਂ ਦੇ ਹੱਥ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਨਿਹੰਗ ਵੀਰਾਂ ਨੇ ਜਿਹੜਾ ਸ਼ਰਦਾਈ ਦੀ ਜਿਹੜੀ ਦੁਕਾਨ ਲਾਈ ਹੋਈ ਹੈ, ਜਿਹੜਾ ਸ਼ਰਦਾਈ ਬਣਾਉਂਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਗਲਾਸ ਫੜਿਆ ਹੈ, ਸ਼ਰਦਾਈ ਪੀ ਰਹੇ ਨੇ, ਸ਼ਰਦਾਈ ਛਕ ਰਹੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ?
ਮੇਰਾ ਨਾਮ ਕਮਲਜੀਤ ਕੌਰ।
ਇਹ ਭੈਣ ਜੀ, ਜੇ ਗੱਲ ਕਰ ਲਈਏ ਕਿ ਲੰਮੇ ਸਮੇਂ ਤੋਂ ਜਿਹੜੀ ਚੀਜ਼ ਤੁਸੀਂ ਅੱਜ ਛਕ ਰਹੇ ਹੋ, ਸ਼ਰਦਾਈ ਪੀ ਰਹੇ ਹੋ, ਸਾਡੇ ਬਜ਼ੁਰਗ ਵੱਡੇ ਵਡੇਰੇ ਪੀਂਦੇ ਹੁੰਦੇ ਸੀ, ਲੱਸੀ ਦਾ ਸੇਵਨ ਕਰਦੇ ਸੀ, ਸ਼ਰਦਾਈ ਦਾ ਕਰਦੇ ਸੀ, ਪਰ ਇਹ ਕਿਸੇ ਕਿਤੇ ਟਾਈਮ ਸਾਡੇ ਜਦੋਂ ਮਾਰਕੀਟ ਦੇ ਵਿੱਚ ਜੂਸ ਆ ਗਏ ਜਾਂ ਕੋਲਡ ਡਰਿੰਕਸ ਆ ਗਏ, ਸਾਡੇ ਬੱਚੇ ਇਸ ਚੀਜ਼ ਨਾਲ ਟੁੱਟ ਗਏ, ਪਰ ਸਿਹਤ ਵਾਸਤੇ ਚੰਗਾ ਸੀ।
ਹਾਂਜੀ। ਹਾਂਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਕਿ ਮੈਂ ਇਹ ਕਹਿੰਦੀ ਹਾਂ ਕਿ ਬੱਚੇ, ਮਤਲਬ ਜੋ ਵੀ ਬੱਚਾ ਆ, ਘਰ ਦੀ ਲੱਸੀ ਔਰ ਦਹੀਂ ਖਾਣਾ ਚਾਹੀਦਾ। ਪਰ ਅੱਜ ਕੱਲ੍ਹ ਪੱਠਿਆਂ ਦੇ ਵਿੱਚ ਵੀ ਇਹ ਯੂਰੀਆ ਹੋ ਰਿਹਾ, ਸਾਰਾ ਕੁਝ ਹੋ ਰਿਹਾ ਕਿ ਬੱਚਿਆਂ ਨੂੰ ਜ਼ਹਿਰ ਮਿਲ ਰਹੀ, ਉਹ ਮਤਲਬ ਚੀਜ਼ ਪਿਓਰ ਨਹੀਂ ਮਿਲ ਰਹੀ ਜੋ ਅੱਗੇ ਮਿਲਦੀ ਸੀ। ਕਿ ਇਹ ਚੀਜ਼ ਦੁਬਾਰਾ ਮਿਲੇ ਤਾਂ ਬੱਚੇ ਸਾਡੇ ਹੋਣਹਾਰ ਹੋ ਸਕਦੇ, ਸੁੰਦਰ ਹੋ ਸਕਦੇ ਦੇਖਣ ਨੂੰ। ਦੇਖੋ, ਜਿਹੜੇ ਬਜ਼ੁਰਗ ਉਹਨਾਂ ਦੀਆਂ ਲੰਬੀਆਂ ਉਮਰਾਂ, ਬੱਚਾ ਸਾਡਾ 24 ਸਾਲ, 30 ਸਾਲ ਦੇ ਵਿੱਚ ਜਾਂਦਾ ਲੱਗਦਾ। ਅੱਜ ਕੱਲ੍ਹ ਅਸੀਂ ਅੱਖੀਂ ਦੇਖ ਰਹੇ ਹਾਂ, ਇੱਕ ਨਹੀਂ ਹਜ਼ਾਰਾਂ ਹੀ ਦੇਖੀ ਆ। ਕਿ ਮੈਂ ਸੋਚਦੀ ਕਿ ਮੇਰੇ ਨਾਲ ਆ, ਮੇਰੇ ਨਾਲ ਨਹੀਂ, ਸਾਰੀ ਦੁਨੀਆ ਦੇ ਨਾਲ ਆ, ਕਿ ਬੱਚਿਆਂ ਨੂੰ ਚੰਗੀ ਚੀਜ਼ ਖਾਣੀ ਬਹੁਤ ਜ਼ਰੂਰੀ ਆ। ਇਹ ਜਿਹੜੀ ਸਰਦਾਈ ਆ ਬੱਚੇ ਦੀ ਸਿਹਤ ਵਾਸਤੇ ਵੀ ਠੀਕ ਆ ਔਰ ਠੰਡੀ ਆ, ਕਿ ਜੋ ਬੱਚਾ ਨਸ਼ਾ ਖਾਂਦਾ ਉਹਦੇ ਵਾਸਤੇ ਵੀ ਵਧੀਆ ਚੀਜ਼ ਆ, ਕਿ ਜੋ ਅੱਗੇ ਗਲਤੀ ਕਰ ਚੁੱਕਾ ਕਿ ਅੱਗੇ ਵਾਸਤੇ ਗਲਤੀ ਨਾ ਕਰੇ, ਕਿ ਇਹ ਚੀਜ਼ ਖਾਵੇ ਪੀਵੇ, ਉਹਦੀ ਔਰ ਸਿਹਤ ਔਰ ਉਹਦੀ ਜ਼ਿੰਦਗੀ ਦਾ ਲੰਬਾ ਲੰਬਾ ਅਸੀਂ ਸੁੱਖ ਮਾਣੀਏ। ਕਿ ਬੱਚੇ ਸਾਨੂੰ ਖੁਦ ਚੱਕਣ ਕਿ ਅਸੀਂ ਬੱਚਿਆਂ ਨੂੰ ਆਪ ਚੱਕ ਰਹੇ ਹਾਂ। ਦੇਖੋ ਹਨਾ, ਕਿ ਸਾਤੋਂ ਝੱਲੇ ਨਹੀਂ ਜਾਂਦੇ ਜੀ। ਸਾਡੀਆਂ ਅਰਥੀਆਂ ਚੱਕਣੀਆਂ ਸਾਡੇ ਬੱਚੇ ਚੱਕਦੇ ਆ, ਅਸੀਂ ਉਹਨਾਂ ਬੱਚਿਆਂ ਦੀਆਂ ਆਪ ਅਰਥੀਆਂ ਚੱਕਦੇ ਹਾਂ। ਦੇਖੋ, ਸਾਡਾ ਟਾਈਮ ਆਊਗਾ, ਸਾਨੂੰ ਤਾਂ ਇਹ ਲੱਗਦਾ ਵੀ ਸਾਨੂੰ ਤਾਂ ਕੋਈ ਚੱਕਣ ਵਾਲਾ ਵੀ ਨਹੀਂ ਰਹੂਗਾ। ਜਦੋਂ ਕਹਿੰਦੇ ਹੁੰਦੇ ਬਾਪ ਦੇ, ਮਤਲਬ ਬਾਪ ਜਿਹੜਾ ਮਤਲਬ ਬੱਚੇ ਦੇ ਮੋਢੇ ਤੇ ਜਾਵੇ, ਪਰ ਅੱਜ ਕੱਲ੍ਹ
ਪੁੱਤਰ ਜਿਹੜੇ ਆ ਮੋਢਿਆਂ ਤੇ ਜਾ ਰਹੇ ਆ।
ਪੁੱਤਰ ਜਾ ਰਹੇ ਆ ਮੋਢਿਆਂ ਤੇ ਜਾ ਰਹੇ। ਦੇਖੋ, ਝੱਲਣ ਵਾਲੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ, ਨਹੀਂ ਝੱਲੀ ਜਾਂਦੀ। ਪਰ ਇਹ ਹੈ ਮੈਂ ਬਹੁਤ ਜ਼ਿਆਦਾ ਦੁੱਖ ਲਾਇਆ, ਅੱਜ 4 ਸਾਲ ਹੋ ਗਏ ਕਿ ਮੈਨੂੰ ਬੱਚਾ ਨਹੀਂ ਵਾਪਸ ਮਿਲਿਆ, ਨਾ ਮਿਲਣਾ। ਮੈਂ ਦੇਖ ਕੇ ਰੋਜ਼ ਇੱਕ ਵਾਰ ਰੋ ਲੈਂਦੀ ਹਾਂ ਕਿ ਮੈਨੂੰ ਉਹ ਮਤਲਬ ਨਹੀਂ ਟਾਈਮ ਮਿਲਦਾ, ਮਤਲਬ ਮੇਰੇ ਹੱਥ ਨਹੀਂ।
ਜਿੱਥੇ ਭੈਣ ਜੀ ਸਾਡੇ ਨੌਜਵਾਨ ਇਹਨਾਂ ਚੀਜ਼ਾਂ ਦਾ ਸੇਵਨ ਕਰਦੇ ਹੁੰਦੇ ਸੀ ਪੁਰਾਣੇ ਸਮੇਂ ਦੇ ਵਿੱਚ, ਤੇ ਖੇਡ ਦੇ ਮੈਦਾਨ ਦੇ ਵਿੱਚ ਉਹਨਾਂ ਦੇ ਮੱਲਾਂ ਮਾਰੀਆਂ ਹੁੰਦੀਆਂ ਸੀ।
ਉਹ ਬਹੁਤ ਹਾਂਜੀ।
ਅੱਜ ਅਸੀਂ ਦੇਖ ਸਕਦੇ ਹਾਂ ਕਿ ਨੌਜਵਾਨਾਂ ਦੇ ਸਰੀਰ ਕਿਸ ਤਰ੍ਹਾਂ ਦੇ ਨੇ, ਬਾਜ਼ਾਰ ਦੇ ਵਿੱਚ ਬਰਗਰ ਪੀਜ਼ੇ ਖਾ ਰਹੇ ਨੇ, ਪਰ ਚੰਗਾ ਖਾਣਾ ਵੀ ਨਹੀਂ ਖਾ ਰਹੇ।
ਨਹੀਂ ਖਾ ਰਿਹਾ, ਨਹੀਂ ਖਾ ਰਿਹਾ। ਇਹ ਜੋ ਚੀਜ਼ ਆ ਇਹ ਬਿਲਕੁਲ ਸਿਹਤ ਲਈ ਮਤਲਬ ਹਾਨੀਕਾਰਕ ਆ। ਇਹ ਚੀਜ਼ ਨੂੰ ਨਹੀਂ ਖਾਣਾ ਚਾਹੀਦਾ ਕਿ ਬੱਚਿਆਂ ਨੂੰ ਅਸੀਂ ਵਾਰ-ਵਾਰ ਕਹਿੰਦੇ, ਬਾਹਰ ਦੀ ਚੀਜ਼ ਦੇ ਨਾਲ ਕਈ ਬਿਮਾਰੀਆਂ ਵੀ ਪੈਦਾ ਹੁੰਦੀਆਂ, ਇਨਫੈਕਸ਼ਨ ਪੇਟ ਦੇ ਵਿੱਚ ਪੈਦਾ ਹੁੰਦੀ ਹੈ ਕਿ ਬੱਚੇ ਦੀ ਸਿਹਤ ਵੀ ਕਿੱਥੋਂ ਬਣਨੀ ਹੈ ਨਾ। ਜਿਹੜੀਆਂ ਘਰ ਦੀਆਂ ਖੁਰਾਕਾਂ ਫਿਰ ਵੀ ਚਲੋ ਦੇਸੀ ਜਿੱਦਾਂ ਵੀ ਹੈ, ਘਰ ਦੀ ਖੁਰਾਕ ਖਾਣੀ ਬਹੁਤ ਚੰਗੀ ਆ। ਕਿ ਜਿਹੜਾ ਸਰਦਾਈ ਆ ਇਹ ਸਭ ਤੋਂ ਬਿਹਤਰ ਚੀਜ਼ ਆ ਕਿ ਅਸੀਂ ਬਹੁਤ
ਤੁਸੀਂ ਸਰਦਾਈ ਦਾ ਸੇਵਨ ਕੀਤਾ, ਤੁਹਾਡੇ ਸਾਹਮਣੇ ਨਿਹੰਗ ਸਿੰਘ ਨੇ ਤਿਆਰ ਕੀਤੀ, ਵਿੱਚ ਕਾਜੂ, ਬਦਾਮ, ਹਰੀਆਂ ਲਾਚੀਆਂ, ਕਾਲੀ ਮਿਰਚ ਔਰ ਕਿੰਨਾ ਕੁਝ ਉਹਨਾਂ ਨੇ ਰਗੜ ਕੇ ਇਹਦੇ ਵਿੱਚ ਪਾਇਆ ਹੋਇਆ ਔਰ ਸਿਹਤ ਦੇ ਵਾਸਤੇ ਵਧੀਆ। ਜਿੱਥੇ ਮਾਰਕੀਟ ਦੇ ਵਿੱਚ ਲੰਮਾ ਸਮਾਂ ਤੱਕ ਕੋਲਡ ਡਰਿੰਕਸ ਪਈ ਰਹਿੰਦੀ ਹੈ, ਉਹਦੇ ਵਿੱਚ ਕੀਟਨਾਸ਼ਕ ਦਵਾਈਆਂ ਦਾ ਸੇਵਨ ਉਹਨਾਂ ਵਿੱਚ ਯੂਜ਼ ਕੀਤਾ ਹੁੰਦਾ ਕਿ ਉਹ ਖਰਾਬ ਨਾ ਹੋਵੇ, ਤੇ ਉਹ ਪੀਣ ਦੇ ਨਾਲ ਸਾਡੀ ਸਿਹਤ ਵੀ ਖਰਾਬ ਹੁੰਦੀ ਹੈ।
ਸਿਹਤ ਵੀ ਖਰਾਬ ਹੁੰਦੀ। ਦੇਖੋ, ਜਿਹੜਾ ਦੁੱਧ ਅੱਜ ਕੱਲ੍ਹ ਆ ਰਿਹਾ ਕਿ ਇੱਕ ਮਹੀਨਾ ਦੁੱਧ ਲੈ ਲਓ, ਇੱਕ ਮਹੀਨਾ ਵਰਤ ਲਓ, ਉਸ ਦੁੱਧ ਦੇ ਵਿੱਚ ਕਿੰਨੇ ਕੈਮੀਕਲ ਹੋਊਗੇ।
ਕਿ ਜਿਹੜਾ ਅਸੀਂ ਦੁੱਧ ਰੋਜ਼ ਫਰੈਸ਼ ਲਿਆਉਂਦੇ ਨਾ, ਉਹਦੇ ਵਰਗੀ ਦੁੱਧ ਦੀ ਰੀਸ ਨਹੀਂ। ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਆ। ਤਾਂ ਇਹ ਗੱਲ ਆ ਕਿ ਕੋਈ ਵੀ ਚੀਜ਼ ਆ, ਸ਼ੁੱਧ ਵਰਤੋ। ਸਾਡਾ ਤਾਂ ਬਾਰ-ਬਾਰ ਇਹੋ ਕਹਿਣਾ ਹੈ ਜੀ, ਸ਼ੁੱਧ ਵਰਤੋ। ਉਹਦੇ ਨਾਲ ਕੀ ਆ, ਬੱਚਿਆਂ ਦੀ ਵੀ ਸਿਹਤ ਠੀਕ ਹੋਊ, ਸਿਆਣੇ ਵੀ ਠੀਕ ਰਹੂਗੇ, ਬਜ਼ੁਰਗ ਵੀ। ਕਿ ਅੱਗੇ ਵਾਲੀਆਂ ਲੱਸੀਆਂ ਔਰ ਦਹੀਂ ਤਾਂ ਰਹੇ ਨਹੀਂ ਹੁਣ, ਡੁਪਲੀਕੇਟ ਰਹਿ ਗਏ। ਕਿ ਹੁਣ ਖਾਣੇ ਤਾਂ ਪੈਣੇ, ਮਜਬੂਰੀ ਆ।
ਕੀ ਸੰਦੇਸ਼ ਦੇਣਾ ਚਾਹੁੰਦੇ ਸਾਡੀ ਨੌਜਵਾਨ ਪੀੜ੍ਹੀ ਨੂੰ ਤੁਸੀਂ?
ਨੌਜਵਾਨ ਪੀੜ੍ਹੀ ਨੂੰ ਮੈਂ ਕਹਿੰਦੀ ਕਿ ਬੱਚਿਓ, ਸਿੱਧੇ ਰਸਤੇ, ਨਸ਼ੇ ਦੀ ਦਲਦਲ ਦੇ ਵਿੱਚ ਨਾ ਫਸੋ। ਸਾਡਾ ਬਾਰ-ਬਾਰ ਮਾਪਿਆਂ ਦਾ ਇਹੋ ਕਹਿਣਾ ਕਿ ਸਾਡੇ ਵਾਸਤੇ ਤੁਸੀਂ ਸਾਡੇ ਸਾਹਮਣੇ ਜੀਓ, ਸਾਡੀ ਵੀ ਉਮਰ ਵੱਡੀ ਹੋਵੇ, ਬੱਚਿਆਂ ਦੀ ਵੀ ਲੰਬੀ ਲੰਬੀ ਉਮਰ ਮਹਾਰਾਜ ਬਖਸ਼ੇ। ਕਿ ਹਰ ਇੱਕ ਬੱਚੇ ਦੀ, ਮੈਂ ਆਪਣੇ ਬੱਚੇ ਦੀ ਨਹੀਂ ਕਹਿੰਦੀ, ਮੈਂ ਕੁੱਲ ਦੇ ਬੱਚੇ ਨੂੰ ਕਹਿੰਦੀ ਕਿ ਮੇਰਾ ਹੀ ਬੱਚਾ ਹੈ ਜਿਹੜਾ ਹੈ ਵੀ, ਕਿਸੇ ਦਾ ਬੱਚਾ ਨਹੀਂ, ਮੇਰਾ ਖੁਦ ਦਾ ਬੱਚਾ ਹੈ। ਜੇ ਕਿਸੇ ਨੂੰ ਕੁਝ ਹੁੰਦਾ, ਮੈਨੂੰ ਇਹ ਸੋਚ ਆਉਂਦਾ ਕਿ ਮੇਰਾ ਬੱਚਾ ਇਸ ਵੇਲੇ ਦੁਨੀਆ ਤੋਂ ਗਿਆ ਸੀ, ਅੱਜ ਇਹ ਤਾਜ਼ਾ ਅੱਜ ਗਿਆ, ਜਦੋਂ ਕਿਸੇ ਨਾਲ ਬੀਤਦੀ ਹੈ ਕਿ ਉਹ ਮੈਂ ਸਹਿਣ ਨਹੀਂ ਕਰ ਸਕਦੀ, ਪਰ ਮਜਬੂਰੀ, ਮਰ ਨਹੀਂ ਸਕਦੇ, ਝੁਰ ਝੁਰ ਕੇ ਜੀ ਰਹੇ ਆ।
ਮੈਂ ਦਰਦ ਮਹਿਸੂਸ ਕਰਦੇ ਹੋ ਤੁਹਾਨੂੰ ਆਪ, ਜਦੋਂ ਕਿਸੇ ਦਾ ਬੱਚਾ ਦੇਖਦੇ ਆਪਣੇ ਦੀ ਵੀ ਯਾਦ ਆ ਜਾਂਦੀ।
ਆਪਣਾ ਯਾਦ ਆਉਂਦਾ, ਜੇ ਰੋਣਾ ਕਿਸੇ ਲਈ ਕੀ ਹੁੰਦਾ, ਉਸ ਵੇਲੇ ਤਾਂ ਆਪਣੇ ਦੀਆਂ ਧਾਹਾਂ ਵੱਜਦੀਆਂ ਤਾਂ, ਪਰ ਕੀ ਕਰ ਸਕਦੇ, ਸਾਡੀ ਪੇਸ਼ ਨਹੀਂ ਜਾ ਰਹੀ। ਜਿੱਥੇ ਤੱਕ ਸਾਡੀ ਵਾਕਈ ਇਹ ਨਸ਼ਾ ਜਿੰਨਾ ਚਿਰ ਬੰਦ ਨਹੀਂ ਹੋਣਾ ਕਿ ਸਾਡੀ ਜਵਾਨੀ ਨਹੀਂ ਰਹਿਣੀ ਇਸ ਹਿਸਾਬ ਦੇ ਨਾਲ। ਕਿਹੜਾ ਨਸ਼ਾ ਆ, ਸਾਡੀ ਹੱਥ ਜੋੜ ਕੇ ਬੇਨਤੀ ਕਿ ਨਸ਼ਾ ਸਰਕਾਰ ਤੱਕ ਜਿੱਥੇ ਤੱਕ ਸਾਡੀ ਗੱਲ ਪਹੁੰਚਦੀ ਕਿ ਨਸ਼ਾ ਹਮੇਸ਼ਾ ਵਾਸਤੇ ਬੰਦ ਕਰੋ, ਕਿ ਉਹ ਬੱਚਿਆਂ ਦੀ ਜਿਹੜੀ ਅੱਗੇ ਤੋਂ ਜ਼ਿੰਦਗੀ ਆ ਉਹ ਤਾਂ ਬਚੀ ਰਵੇ, ਜਿਹੜੇ ਚੱਲ ਗਏ ਉਹ ਨਹੀਂ ਤਾਂ ਆਉਣਾ ਨਹੀਂ।
ਭੈਣ ਜੀ ਦਾ ਤੁਸੀਂ ਦੇਖ ਸਕਦੇ ਹੋ ਦਰਦ। ਉਹਨਾਂ ਨੇ ਕਿਹਾ ਕਿ ਮੇਰਾ ਬੇਟਾ ਜਿਹੜਾ 24 ਸਾਲ ਦੀ ਏਜ ਦੇ ਵਿੱਚ ਇਸ ਦੁਨੀਆ ਨੂੰ, ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਿਆ। ਹੁਣ ਕਿਸੇ ਦਾ ਵੀ ਬੇਟਾ ਇਸ ਨੌਜਵਾਨੀ ਦੇ ਵਿੱਚ ਨਾ ਜਾਵੇ ਤੇ ਕਿਸੇ ਦਾ ਬੇਟਾ ਵੇਖ ਕੇ ਵੀ ਸਾਨੂੰ ਦਰਦ ਹੁੰਦਾ। ਸੋ ਨਸ਼ਿਆਂ ਨੂੰ ਜੇ ਜਿਹੜਾ ਸਰਕਾਰ ਨੂੰ ਚਾਹੀਦਾ ਕੰਟਰੋਲ ਕਰਨਾ ਚਾਹੀਦਾ ਤੇ ਬੱਚਿਆਂ ਨੂੰ ਵੀ ਉਹਨਾਂ ਵੱਲੋਂ ਸੰਦੇਸ਼ ਹੈ ਕਿ ਇਨ ਨਸ਼ਿਆਂ ਦਾ ਤਿਆਗ ਕਰਕੇ ਚੰਗੀਆਂ ਖੁਰਾਕਾਂ ਲੈ ਕੇ ਆਪਣੀ ਜਵਾਨੀ ਨੂੰ ਚੰਗੇ ਤਰੀਕੇ ਦੇ ਨਾਲ ਜੀਓ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ।
ਬਾਬਾ ਜੀ, ਇਸ ਤਰ੍ਹਾਂ ਮਾਰਕੀਟ 'ਚ ਆਪਾਂ ਕਹਿ ਲਈਏ ਕਿ ਵੰਨ ਸੁਵੰਨੇ ਜਿਹੜੇ ਪਦਾਰਥ ਆਏ ਹੋਏ ਨੇ, ਕੋਲਡ ਡਰਿੰਕਸ ਹੈਗੀ ਆ, ਜੂਸ ਹੈਗੇ ਨੇ ਜਾਂ ਹੋਰ ਤਰ੍ਹਾਂ ਦੇ ਸ਼ਰਬਤ ਹੈਗੇ ਨੇ, ਤੁਸੀਂ ਸੰਗਤ ਨੂੰ ਜਿਹੜੀ ਆ ਸ਼ਰਦਾਈ ਪਿਆ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ ਤੇ ਸਕੂਲ ਪੜ੍ਹਦੇ ਬੱਚਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਦੁਕਾਨਾਂ ਦੇ ਉੱਤੇ ਕੋਲਡ ਡਰਿੰਕਾਂ, ਕੋਈ ਹੋਰ ਵੰਨ ਸੁਵੰਨੀਆਂ ਚੀਜ਼ਾਂ ਗਰਮੀਆਂ ਦੇ ਮੌਸਮ ਕਰਕੇ ਆਉਂਦੀਆਂ ਨੇ, ਉਹ ਬਹੁਤ ਹੀ ਭਿਆਨਕ ਕੈਮੀਕਲਾਂ ਤੋਂ ਚੀਜ਼ਾਂ ਤਿਆਰ ਹੁੰਦੀਆਂ ਹਨ, ਜੋ ਆਪਾਂ ਛਕਦੇ ਹਾਂ ਤੇ ਉਹ ਸਰੀਰ ਦੇ ਵਿੱਚ ਆਪਾਂ ਨੂੰ ਬਹੁਤ ਗਲਤ ਆਪਣੇ ਸਰੀਰ ਦੇ ਅੰਦਰ ਉਹ ਪ੍ਰੋਵਾਈਡ ਹੁੰਦੀਆਂ ਚੀਜ਼ਾਂ, ਆਪਣੇ ਸਰੀਰ ਨੂੰ ਗਲਤ ਅੰਦਰ ਜਾ ਕੇ ਸਰੀਰ ਨੂੰ ਖਰਾਬ ਕਰਦੀਆਂ। ਸੋ ਇਸ ਕਰਕੇ ਕਲਗੀਧਰ ਪਾਤਸ਼ਾਹ, ਅੰਮ੍ਰਿਤ ਕੇ ਦਾਤੇ, ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਜਿਹੜੀਆਂ ਸ਼ਰਦਾਈਆਂ ਆਪਣੀ ਲਾਡਲੀ ਫੌਜ ਨਿਹੰਗ ਸਿੰਘ ਫੌਜਾਂ ਨੂੰ ਬਖਸ਼ੀਆਂ ਸਨ। ਸੋ ਥੋੜ੍ਹਾ ਹੀ ਸਮਾਂ ਹੋਇਆ ਹੈ, ਮਹਾਰਾਜ ਸਾਹਿਬ ਜੀ ਨੇ ਦਇਆ ਕੀਤੀ ਹੈ। ਆਪੇ ਹੀ ਮੱਤ ਦੇਵੈ ਸੁਆਮੀ, ਆਪੇ ਬੋਲ ਬੁਲਾਵੇ। ਪਰਮੇਸ਼ਰ ਆਪ ਹੀ ਮੱਤ ਦਿੰਦਾ ਵਾ ਤੇ ਉਹਨੇ ਸਾਨੂੰ ਮੱਤ ਬਖਸ਼ੀ। ਉਹਦੀ ਮੱਤ ਦੇ ਅਨੁਸਾਰ ਹੀ ਅਸੀਂ ਸ਼ਰਦਾਈਆਂ ਦਾ ਕਿਰਤ ਦਾ ਕੰਮ ਖੋਲ੍ਹਿਆ। ਸੋ ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਕੈਮੀਕਲਾਂ ਵਾਲੀਆਂ ਚੀਜ਼ਾਂ ਤੋਂ ਬਚ ਕੇ ਤੇ ਗੁਰੂ ਸਾਹਿਬ ਜੀ ਵੱਲੋਂ ਬਖਸ਼ੀਆਂ ਸ਼ਰਦਾਈਆਂ ਛਕੀਆਂ ਜਾਣ, ਸਰੀਰ ਦੇ ਵਿੱਚ ਬਲ ਅਤੇ ਚਿਹਰੇ ਤੇ ਰੌਣਕ ਲਿਆਂਦੀ ਜਾਵੇ, ਚਿਹਰੇ ਤੇ ਨਿਖਾਰ ਲਿਆਂਦਾ ਜਾਵੇ। ਇਹਦੇ ਵਿੱਚ ਬੇਅੰਤ ਚੀਜ਼ਾਂ ਪਾਈਆਂ ਜਾਂਦੀਆਂ, ਸੌਂਫ, ਜਵੈਣ, ਕਾਲੀ ਮਿਰਚ, ਖਸਖਾਸ, ਬਦਾਮ, ਕਾਜੂ, ਹੋਰ ਆਦਿ ਚੀਜ਼ਾਂ ਪਾਈਆਂ ਜਾਂਦੀਆਂ, ਜੋ ਆਪਣੇ ਸਰੀਰ ਦੇ ਵਿੱਚ ਜਾ ਕੇ ਆਪਣੇ ਸਰੀਰ ਦੀਆਂ ਕਈ ਬਿਮਾਰੀਆਂ ਨੂੰ ਖਤਮ ਕਰਦੀਆਂ ਅਤੇ ਆਪਣੇ ਸਰੀਰ ਦੇ ਵਿੱਚ ਬਲ ਪ੍ਰਦਾਨ ਕਰਦੀਆਂ ਹਨ। ਸੋ ਸਾਡਾ ਸਾਰਿਆਂ ਨੂੰ ਇਹੋ ਹੀ ਸੁਨੇਹਾ ਵਾ ਕਿ ਆਣ ਕੇ ਸਾਡੇ ਕੋਲੋਂ ਜਾਂ ਕਿਤਿਓਂ ਵੀ ਸ਼ਰਦਾਈ ਛਕੋ, ਆਪਦੇ ਸਰੀਰ ਦੇ ਵਿੱਚ ਬਲ ਲਿਆਓ। ਤੁਸੀਂ ਪੰਜਾਬ ਦੇ ਨੌਜਵਾਨ ਜੇ, ਗਾਂਹ ਜਾ ਕੇ ਤੁਹਾਡੀ ਪੰਥ ਨੂੰ ਲੋੜ ਆ। ਸੋ ਇਸ ਕਰਕੇ ਨਸ਼ਿਆਂ ਤੋਂ ਦੂਰ ਰਵੋ, ਨਸ਼ੇ ਦੇ ਗੁਲਾਮ ਨਾ ਹੋਵੋ, ਚੜ੍ਹਦੀ ਕਲਾ ਦੇ ਨਾਲ ਰਹੋ, ਗੁਰੂ ਸਾਹਿਬ ਜੀ ਅਗਾੜੀ ਅਰਦਾਸ ਬੇਨਤੀ ਕਰੋ।
ਬਾਬਾ ਜੀ, ਦੇਖਣਾ ਪਿਆ, ਵੇਖੋ, ਪਹਿਲਾਂ ਤੇ ਜਿਹੜਾ ਇਹ ਜਿਹੜੇ ਸ਼ਰਦਾਈ ਦਾ ਹੁੰਦਾ ਸੀ ਜਾਂ ਦੇਗ ਦਾ ਹੁੰਦਾ ਸੀ, ਇਹ ਸਿਰਫ ਨਿਹੰਗ ਜਿਹੜੇ ਜਥੇਬੰਦੀਆਂ ਸੀ, ਇਹ ਹੀ ਇਹਦਾ ਸੇਵਨ ਕਰਦੀਆਂ ਸੀ। ਪਰ ਲੰਮੇ ਸਮੇਂ ਬਾਅਦ ਜਿਹੜੇ ਨਿਹੰਗ ਸਿੰਘਾਂ ਨੇ ਜਿਹੜਾ ਵੱਡਾ ਉਪਰਾਲਾ ਕੀਤਾ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਗਲਤ ਚੀਜ਼ਾਂ ਖਾ ਰਹੀ ਹੈ ਜਾਂ ਉਹਨਾਂ ਦਾ ਸੇਵਨ ਕਰ ਰਹੀ ਆ, ਹੁਣ ਸ਼ਰਦਾਈ ਪਿਆ ਰਹੇ ਆ। ਇਹਦੇ ਬਾਰੇ ਵੀ ਦੱਸੋ ਤੇ ਇਹ ਕੀ ਅੰਤਰ ਆ ਦੋਵਾਂ ਚੀਜ਼ਾਂ ਦੇ ਵਿੱਚ, ਬਾਜ਼ਾਰ ਦੀਆਂ ਚੀਜ਼ਾਂ ਤੇ ਤੁਹਾਡੀ ਸ਼ਰਦਾਈ ਦੇ ਵਿੱਚ?
ਇਹ ਸ਼ਰਦਾਈ ਤੇ ਚਲੋ ਮਹਾਰਾਜ ਦਾ ਹੀ ਆ ਸਾਰਾ ਕੁਝ ਜੀ। ਜਿਹੜੀਆਂ ਦੁਕਾਨਾਂ ਤੇ ਚੀਜ਼ਾਂ ਵਿਕਦੀਆਂ ਵਾ, ਉਹ ਕੈਮੀਕਲ ਤੋਂ ਤਿਆਰ ਹੁੰਦੀਆਂ ਵਾ।
ਤੇ ਜਿਹੜੀ ਅਸੀਂ ਆਪਦੀ ਸ਼ਰਦਾਈ ਦੀ ਸਿਫਤ ਨਹੀਂ ਕਰਦੇ, ਤੁਸੀਂ ਆਪ ਹੀ ਨੈਟ ਦੇ ਉੱਤੇ, ਗੂਗਲ ਦੇ ਉੱਤੇ ਕਿਤੇ ਵੀ ਰਿਸਰਚ ਕਰਕੇ ਵੇਖੋ ਤੇ ਸ਼ਰਦਾਈ ਦੇ ਗੁਣ ਵੇਖੋ ਕਿ ਕੀ ਕੀ ਆ। ਸੋ ਜਿਹੜੇ ਸ਼ਰਦਾਈ ਤੇ ਦੁਕਾਨ ਦੀਆਂ ਚੀਜ਼ਾਂ ਦੇ ਵਿੱਚ ਅੰਤਰ ਇਹ ਆ ਕਿ ਉਹਨਾਂ ਦੇ ਵਿੱਚ ਕੈਮੀਕਲ ਪੈਂਦਾ ਵਾ ਅਤੇ ਇਹ ਬਦਾਮ ਖਸਖਾਸ ਆਪਦੇ ਹੱਥਾਂ ਨਾਲ ਸਾਰਿਆਂ ਦੇ ਸਾਹਮਣੇ ਤਿਆਰ ਕੀਤੀ ਜਾਂਦੀ ਹੈ ਜੀ।
ਉਹ ਚੀਜ਼ਾਂ ਮਤਲਬ ਆਧੁਨਿਕ ਮਸ਼ੀਨਾਂ ਦੇ ਉੱਤੇ ਤਿਆਰ ਹੁੰਦੀਆਂ ਨੇ ਤੇ ਤੁਸੀਂ ਬਾਬਾ ਜੀ ਜਿਸ ਤਰ੍ਹਾਂ ਇਹਨਾਂ ਰਗੜਾ ਲਾਉਂਦੇ ਹੋ, ਉਹਦੇ ਵਾਸਤੇ ਤੁਸੀਂ ਕਿਹੜਾ, ਜਿਹਨੂੰ ਤਾਂ ਅਸੀਂ ਤੇ ਪੰਜਾਬੀ ਦੇ ਵਿੱਚ ਡੰਡਾ ਕਹਿੰਦੇ, ਤੁਸੀਂ ਨਿਹੰਗ ਬੋਲੇ 'ਚ ਕੀ ਕਹਿੰਦੇ ਹੋ?
ਅਸੀਂ ਇੱਕ ਜਿਹੜਾ ਕੂੰਡਾ ਹੁੰਦਾ, ਉਹਨੂੰ ਨਿਹੰਗ ਸਿੰਘ ਸੁਨਹਿਰਾ ਕਹਿੰਦੇ ਆ। ਸੁਨਹਿਰਾ ਤੇ ਜਿਹੜਾ ਹੁੰਦਾ ਜਿਹਦੇ ਨਾਲ ਰਗੜਦੇ ਆ ਡੰਡਾ, ਉਹਨੂੰ ਕਹਿੰਦੇ ਆ ਸਲੋਤਰ। ਤੇ ਅਸੀਂ ਸੁਨਹਿਰੇ ਸਲੋਤਰ ਦੇ ਨਾਲ ਰਗੜਾ ਲਾਈਦਾ ਵਾ ਤੇ ਸੰਗਤਾਂ ਨੂੰ ਛਕਾਈਦਾ ਵਾ ਤੇ ਆਨੰਦ ਲਈਦੇ ਆ।
ਧੰਨਵਾਦ ਬਾਬਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਧ ਸ਼ੇਅਰ ਕਰੋ, ਫੋਲੋ ਕਰੋ, ਲਾਈਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।